ਕੇਂਦਰ ਨੇ ਭਾਖੜਾ ਡੈਮ ਤੇ ਪੂਰਨ ਕਬਜ਼ਾ ਕਰ ਲਿਆ। ਪਹਿਲਾਂ ਤਾਂ ਡੈਮ ਸੇਫਟੀ ਐਕਟ ਦੇ ਰੂਪ 'ਚ ਹੈ, ਫਿਰ ਪਾਣੀਆਂ ਦੀ ਵੰਡ ਦੇ ਰੂਪ 'ਚ ਹੈ, ਫਿਰ ਉੱਥੇ ਸੈਕਟਰੀ ਲਾਉਣ 'ਚ, ਅਧਿਕਾਰੀ ਲਾਉਣ 'ਚ ਉਸ ਫਾਰਮੂਲੇ ਤਹਿਤ ਹੈ। ਪਰ ਲੈ ਦੇ ਕੇ ਸੁਰੱਖਿਆ ਵਾਲਾ ਇੱਕ ਨੁਕਤਾ ਬਚਿਆ ਸੀ ਇਹਨਾਂ ਕੋਲ ਕਿ ਵੀ ਹਾਂ, ਪੰਜਾਬ ਪੁਲਿਸ ਉੱਥੇ ਤੈਨਾਤ ਆ। ਉਹ ਪਿਛਲੇ ਦਿਨੀ ਜਦੋਂ ਹਰਿਆਣਾ ਨਾਲ ਪੰਗਾ ਪਿਆ ਤੇ ਜਿਵੇਂ ਜੀ ਕਹਿੰਦੇ ਜੀ ਬੀਬੀਐਮਬੀ ਦਾ ਚੇਅਰਮੈਨ ਘੇਰ ਲਓ ਜੀ, ਇਹਨੂੰ ਅੰਦਰ ਡੱਕ ਲਓ ਜੀ, ਧਰਨਾ ਲਾ ਦਿਓ ਜੀ, ਟੈਂਟ ਲਾ ਲਓ ਜੀ, ਫੱਟਾ ਨਹੀਂ ਗਿਰਨ ਦਿੰਦੇ ਜੀ। ਕੇਂਦਰ ਨੇ ਕੱਢ ਲਿਆ ਪੁਰਾਣਾ ਚਿੱਠਾ ਚੁੱਠਾ। ਜਿਹੜੇ ਸੀਆਈਐਸਐਫ ਦੇ ਜਵਾਨ ਪਹੁੰਚੇ ਨੇ, ਉਹਨਾਂ ਨੂੰ ਕਹਿੰਦੇ ਕਿ ਭਾਈ ਇੱਥੇ ਸਾਡੀ ਉਹ ਪੁਲਿਸ ਲੱਗੂਗੀ, ਇਹ ਡੈਮ ਸਾਡਾ, ਕੰਟਰੋਲ ਸਾਡੇ ਕੋਲ ਰਹੂਗਾ, ਹਿਮਾਚਲ ਨਾਲ ਤੁਸੀਂ ਰਾਬਤਾ ਕਰਦੇ ਨਹੀਂ ਕੀਤਾ। ਆਖਰ ਜੀ 31 ਤਰੀਕ ਨੂੰ ਲੰਘੇ ਕੱਲ ਕੇਂਦਰੀ ਸੁਰੱਖਿਆ ਦਸਤਿਆਂ ਨੇ, ਸੀਆਈਐਸਐਫ ਦੇ 150 ਤੋਂ ਵੱਧ ਜਵਾਨਾਂ ਨੇ ਭਾਖੜਾ ਡੈਮ ਨੰਗਲ ਦਾ ਕੰਟਰੋਲ ਆਪਣੇ ਹੱਥ 'ਚ ਲੈ ਲਿਆ। ਮੈਂ ਉਸ ਦਿਨ ਵੀ ਇਸ ਮਾਧਿਅਮ ਰਾਹੀਂ ਜਾਣਕਾਰੀ ਦਿੱਤੀ ਸੀ, ਜਦੋਂ ਕੇਂਦਰੀ ਟੀਮਾਂ ਨੰਗਲ ਟਾਊਨਸ਼ਿਪ ਦੇ ਵਿੱਚ ਕੁਆਟਰ ਭਾਲਦੀਆਂ ਫਿਰਦੀਆਂ ਸੀ, ਨਿਸ਼ਾਨਦੇਹੀ ਕਰਦੀਆਂ ਫਿਰਦੀਆਂ ਸੀ, ਜਦੋਂ ਮੁਰੰਮਤ ਤੋਂ ਬਾਅਦ ਉਸ ਨੂੰ ਚੈੱਕ ਕਰਨ ਆਈਆਂ, ਉਸ ਦੀ ਨਿਗਰਾਨੀ ਕਰਨ ਆਈਆਂ, ਦੇਖ ਰੇਖ ਕਰਨ ਆਈਆਂ ਕਿ ਠੀਕ ਹੈ, ਪਾਸ ਕਰਨ ਆਈਆਂ।